Punjab ਦਸਤਾਵੇਜ਼ ਦੇ ਦਰਸ਼ਕਾਂ ਲਈ ਮੈਂ ਰਜਿੰਦਰ ਸਿੰਘ ਤੱਗੜ ਲੈ ਕੇ ਹਾਜ਼ਰ ਹਾਂ ਇੱਕ ਵਿਸ਼ੇਸ਼ ਮੁਲਾਕਾਤ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਅਰਜ਼ ਹੈ। ਇਹ ਮੁਲਾਕਾਤ ਸਾਡੇ ਪਿਛਲੇ ਐਪੀਸੋਡ ਨੰਬਰ 460 ਦੇ ਸੰਬੰਧ ਦੇ ਵਿੱਚ ਹੈ। ਮੁਲਾਕਾਤ ਹੋਏਗੀ ਪਿੰਡ ਮੰਡੀ ਖੁਰਦ, ਤਹਿਸੀਲ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ ਦੇ ਰਹਿਣ ਵਾਲੇ ਜਰਨੈਲ ਸਿੰਘ ਦੇ ਨਾਲ। ਉਹਨਾਂ ਦੀ ਤੁਸੀਂ ਸਾਰੀ ਗੱਲਬਾਤ ਸੁਣੋਗੇ। ਉਹਨਾਂ ਨੇ 3/11/2011 ਨੂੰ ਇੱਕ ਦਰਖਾਸਤ, ਯਾਨੀ ਕਿ public interest litigation, high court ਵਿੱਚ ਪਾ ਕੇ ਮੰਗ ਕੀਤੀ ਸੀ ਕਿ ਜਿਹੜਾ ਸਾਡੇ ਪਿੰਡ ਦੇ ਵਿੱਚ 36.1 ਏਕੜ ਜ਼ਮੀਨ ਸਰਕਾਰ ਵੱਲੋਂ ਐਕਵਾਇਰ ਕੀਤੀ ਗਈ ਹੈ, ਉਹਦੀ ਜਾਂਚ ਕੀਤੀ ਜਾਏ। ਤੇ ਫਿਰ ਉੱਥੇ ਬਣਨਾ ਕੀ ਸੀ? ਸਰਕਾਰ ਨੇ ਬਣਾਉਣਾ ਸੀ ਡੰਪ, ਉਹਨੂੰ ਕਹਿੰਦੇ ਜੀ ਇੰਜੀਨੀਅਰਡ ਸੈਨੀਟਰੀ ਡੰਪ, ਜਿਹੜਾ ਕਿ ਮਿਊਨਿਸਪਲ ਕਾਰਪੋਰੇਸ਼ਨ ਬਠਿੰਡਾ ਵੱਲੋਂ ਬਣਾਇਆ ਜਾਣਾ ਸੀ ਤੇ ਉਹ ਸਾਰੇ ਸ਼ਹਿਰ ਦਾ ਤੇ ਆਲੇ ਦੁਆਲੇ ਹੋਰ ਕਸਬਿਆਂ ਦਾ ਜਿਹੜਾ ਗੰਦਾ ਪਾਣੀ ਕਹਿ ਲਓ, ਕੂੜਾ ਕਰਕਟ ਕਹਿ ਲਓ, ਉਹ ਸਾਰਾ ਉੱਥੇ ਆ ਕੇ ਡਿੱਗਣਾ ਸੀ ਤੇ ਉਹਦਾ ਟਰੀਟਮੈਂਟ ਹੋਣਾ ਸੀ। ਸੋ ਇਸ ਪ੍ਰੋਜੈਕਟ ਦਾ ਵਿਰੋਧ ਕੀਤਾ ਜਰਨੈਲ ਸਿੰਘ ਨੇ ਤੇ ਪਿੰਡ ਵਾਸੀਆਂ ਨੇ। ਜਾਂਚ ਹਾਈ ਕੋਰਟ ਨੇ ਕਰਵਾਈ CBI ਤੋਂ। Justice Jasbir Singh acting chief justice ਸੀਗੇ ਉਸ ਵਕਤ ਅਤੇ ਜਸਟਿਸ ਤਜਿੰਦਰ ਸਿੰਘ ਢੀਂਡਸਾ ਵਾਲੇ ਬੈਂਚ ਨੇ CBI ਨੂੰ ਕਿਹਾ ਕਿ ਪ੍ਰੀਲਿਮਿਨਰੀ ਜਾਂਚ ਕਰਕੇ ਰਿਪੋਰਟ ਦਿਓ। CBI ਨੇ ਰਿਪੋਰਟ ਦਿੱਤੀ। ਰਿਪੋਰਟ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਕਰੀਬ 6 ਕਰੋੜ ਰੁਪਏ ਦੀ ਠੱਗੀ ਇਸ ਪ੍ਰੋਜੈਕਟ ਦੇ ਵਿੱਚ ਵੱਜ ਚੁੱਕੀ ਹੈ। ਸਰਕਾਰ ਪ੍ਰਕਾਸ਼ ਸਿੰਘ ਬਾਦਲ ਦੀ ਸੀ। ਤੇ ਫਿਰ ਉਸ ਤੋਂ ਬਾਅਦ ਮਾਮਲਾ ਜਦੋਂ ਅੱਗੇ ਤੁਰਿਆ ਤਾਂ ਫਿਰ ਜਸਟਿਸ SK Mittal ਅਤੇ ਦੀਪਕ ਸਿੱਬਲ ਵਾਲੇ ਬੈਂਚ ਨੇ ਕਿਹਾ ਕਿ ਅਸੀਂ ਆਉਣ ਵਾਲੀ ਤਰੀਕ 'ਚ, ਅਗਲੀ ਤਰੀਕ 'ਚ ਆਹ ਦੋ ਗੱਲਾਂ ਦਾ ਫੈਸਲਾ ਕਰਾਂਗੇ ਕਿ CBI ਦੀ ਪੂਰੀ ਦੀ ਪੂਰੀ ਰਿਪੋਰਟ ਸਰਕਾਰ ਨੂੰ, ਯਾਨੀ ਕਿ ਪੰਜਾਬ ਪੁਲਿਸ ਨੂੰ ਦੇਣੀ ਚਾਹੀਦੀ ਹੈ, ਸ਼ੇਅਰ ਕਰਨੀ ਚਾਹੀਦੀ ਕਿ ਨਹੀਂ। ਦੂਜੀ ਗੱਲ ਕਿ ਇਹਦੇ ਉੱਤੇ ਅਗਲੀ ਇਨਵੈਸਟੀਗੇਸ਼ਨ ਜਾਰੀ ਕਰਨੀ ਚਾਹੀਦੀ ਹੈ ਕਿ ਨਹੀਂ ਚਾਹੀਦੀ, ਮਤਲਬ ਕਿ FIR ਹੋਣੀ ਚਾਹੀਦੀ ਕਿ ਨਹੀਂ ਚਾਹੀਦੀ। ਉਹ ਤੋਂ ਬਾਅਦ ਦੋਸਤੋ, ਇਹ ਜਿਹੜੀ ਪਟੀਸ਼ਨ ਆ, ਇਹ ਡਿਸਅਪੀਅਰ ਹੋ ਗਈ, ਇਹ ਗੁੰਮ ਹੋ ਗਈ, ਉੱਡ ਗਈ, ਗਾਇਬ ਹੋ ਗਈ। ਕਿੱਥੋਂ? ਹਾਈ ਕੋਰਟ ਦੇ ਪ੍ਰੋਸੀਜਰ ਚੋਂ, ਹਾਈ ਕੋਰਟ ਦੇ ਪੋਰਟਲ ਤੋਂ। ਹਾਈ ਕੋਰਟ ਦਾ ਇੱਕ ਪੋਰਟਲ ਬਣਿਆ ਹੁੰਦਾ ਜਿੱਥੇ ਸਾਰੀਆਂ ਅਦਾਲਤਾਂ ਦੀ ਕਾਰਵਾਈ ਦਾ ਜ਼ਿਕਰ ਹੁੰਦਾ, ਉਹਦੇ ਉੱਤੇ ਜ਼ਿਮਨੀ ਆਰਡਰ ਹੁੰਦੇ ਆ ਡੇਟ ਵਾਈਜ਼, ਅਗਲੀ ਤਰੀਕ ਬਾਰੇ ਦੱਸਿਆ ਗਿਆ ਹੁੰਦਾ। ਤੇ ਇਹ ਪਟੀਸ਼ਨ ਦੀ ਜਿਹੜੀ ਡਿਸਅਪੀਅਰੈਂਸ ਹੈ, ਉਹਦੇ ਬਾਰੇ ਅਸੀਂ ਖਬਰ ਐਪੀਸੋਡ ਨੰਬਰ 460 'ਚ ਚਲਾਈ।
ਤੇ ਉਸ ਦੇ ਸੰਬੰਧ ਦੇ ਵਿੱਚ ਆ ਹੁਣੇ ਅਸੀਂ ਜਿਹੜਾ ਪਟੀਸ਼ਨਰ, ਦਰਖਾਸਤ ਕਰਤਾ ਜਰਨੈਲ ਸਿੰਘ, ਉਹਦੇ ਨਾਲ ਅੱਜ ਅਸੀਂ ਟੈਲੀਫੋਨ ਤੇ ਗੱਲਬਾਤ ਕੀਤੀ ਆ। ਇਹ ਆਡੀਓ ਰਿਕਾਰਡਿੰਗ ਹੈ, it is an interview on the telephone, ਜਿਹਦੀ ਕਿ ਅਸੀਂ ਤੁਹਾਨੂੰ ਰਿਕਾਰਡਿੰਗ ਸੁਣਾ ਰਹੇ ਹਾਂ। ਜਰਨੈਲ ਸਿੰਘ ਦੇ ਇੱਕ ਦੋਸਤ ਸੁਖਦੇਵ ਸਿੰਘ ਨਾਲ ਵੀ ਹਲਕੀ ਜੀ ਥੋੜੀ ਜੀ ਗੱਲਬਾਤ ਹੋਈ ਆ, ਉਹ ਵੀ ਤੁਸੀਂ ਸੁਣਿਓ। ਲਓ ਆਓ ਸ਼ੁਰੂ ਕਰਦੇ ਹਾਂ ਇਸ ਮੁਲਾਕਾਤ ਦੀ ਆਡੀਓ ਰਿਕਾਰਡਿੰਗ।
ਹੈਲੋ।
ਹਾਂਜੀ।
ਸਰਦਾਰ ਜਰਨੈਲ ਸਿੰਘ ਬੋਲਦੇ ਜੀ ਮੰਡੀ ਖੁਰਦ ਤੋਂ?
ਹਾਂ ਹਾਂਜੀ, ਹਾਂ, ਜਰਨੈਲ ਸਿੰਘ ਜੀ।
ਅੱਛਾ ਸਰਦਾਰ ਜਰਨੈਲ ਸਿੰਘ ਜੀ, ਮੈਂ ਰਜਿੰਦਰ ਸਿੰਘ ਤੱਗੜ ਬੋਲਦਾ ਜੀ, ਜਰਨਲਿਸਟ ਚੰਡੀਗੜ੍ਹ ਤੋਂ, ਪੰਜਾਬ ਦਸਤਾਵੇਜ਼ ਚੈਨਲ ਤੋਂ ਜੀ।
ਠੀਕ ਠੀਕ ਹੈ ਜੀ।
ਮੈਂ ਇੱਕ ਖਬਰ ਕੀਤੀ ਹੈ ਪਹਿਲਾਂ, ਮੈਂ ਹੁਣ ਦੂਜੀ ਕਰਨੀ ਚਾਹੁੰਦਾ। ਤੁਹਾਡੇ ਪਿੰਡ 'ਚ ਇੱਕ ਵਿਵਾਦ ਸ਼ੁਰੂ ਹੋਇਆ ਸੀ ਜੀ, ਆ ਜਿਹੜਾ ਡੰਪ ਬਣਾਉਣਾ ਸੀਗਾ।
ਹਾਂਜੀ।
ਤੁਸੀਂ ਪਟੀਸ਼ਨ ਪਾਈ ਸੀ ਹਾਈ ਕੋਰਟ 'ਚ 2011 'ਚ।
ਹਾਂਜੀ।
ਉਹ ਹਜੇ ਮਤਲਬ ਕਿ ਲਟਕੀ ਹੋਈ ਹੈ, ਉਹਦਾ ਅਖੀਰਲਾ ਫੈਸਲਾ ਨਹੀਂ ਆਇਆ, ਉਹ 'ਚ CBI ਦੀ ਜਾਂਚ ਵੀ ਹੋਈ ਹੈ।
ਹਾਂਜੀ।
ਪਹਿਲਾਂ ਮੈਨੂੰ ਇਹ ਦੱਸੋ ਵੀ ਉਹ ਡੰਪ ਬਣ ਗਿਆ ਤੁਹਾਡੇ ਪਿੰਡ?
ਨਹੀਂ, ਬਣਿਆ ਨਹੀਂ ਜੀ ਉਹ। ਫਿਰ ਜਦੋਂ ਪਟੀਸ਼ਨ ਪਾ ਲਈ, ਸਾਨੂੰ ਸਟੇ ਮਿਲ ਗਈ ਜੀ ਹਾਈ ਕੋਰਟ ਤੋਂ।
ਅੱਛਾ।
ਹਾਂ, ਫਿਰ ਉਹ ਬਣ ਨਹੀਂ ਦਿੱਤਾ ਜੀ ਅਸੀਂ।
ਅੱਛਾ, ਇਹ ਤੁਸੀਂ ਇਹ ਡੰਪ ਜਿਹੜਾ ਸੀਗਾ, ਇਹਦੀ ਪਟੀਸ਼ਨ ਤੁਹਾਨੂੰ ਪਾਉਣ ਦੀ ਲੋੜ ਕਿਉਂ ਪਈ ਜੀ? ਇਹ 'ਚ ਕੀ ਗੜਬੜ ਕੀ ਆ?
ਇਹ 'ਚ ਗੜਬੜ ਇਹ ਸੀਗੀ ਜੀ, ਸਾਨੂੰ ਜਦੋਂ ਪਤਾ ਲੱਗਿਆ ਵੀ ਇਹ ਕੋਈ ਕਾਰਖਾਨਾ ਤਾਂ ਹੈ ਨਹੀਂ ਜੀ।
ਹਾਂ।
ਸਾਡੇ 26 ਸ਼ਹਿਰਾਂ ਦਾ ਇਹਨਾਂ ਨੇ ਗੰਦ ਸਿੱਟਣਾ ਸੀਗਾ ਜੀ, 26 22 ਸ਼ਹਿਰਾਂ ਦਾ ਜੀ।
ਹਾਂ।
ਜਿਹੜਾ 300 ਟਨ ਰੋਜ਼ਾਨਾ ਆਉਣਾ ਸੀਗਾ ਜੀ।
ਹਾਂ।
ਉਹ ਸਾਡੇ ਪਿੰਡ ਦੇ ਇਹ ਬਿਲਕੁਲ ਵਿੱਚ ਹੀ ਆ ਜਿਹੜੀ ਜ਼ਮੀਨ ਐਕਵਾਇਰ ਕਰੀ ਜੀ ਇਹਨਾਂ ਨੇ 36 ਏਕੜ 865।
ਹਾਂ।
ਉਹ 400 ਮੀਟਰ ਤੇ ਸਾਡੇ ਪਿੰਡ ਦੀ ਲਾਲ ਲਕੀਰ ਤੋਂ ਘਰ ਤਾਂ ਜਮਾਂ ਵਿੱਚ ਹੀ ਸੀ ਜੀ, 20-20 ਕਰਮਾਂ ਤੇ 100-100 ਫੁੱਟ ਤੇ।
ਹਾਂ।
ਉਹ ਫਿਰ ਸਾਨੂੰ ਪਤਾ ਲੱਗਾ ਵੀ ਇਹ ਤਾਂ ਸਾਡੀ ਬਦਬੂ ਹੀ ਮਾਰ ਦੂ, ਆਪਾਂ ਨੂੰ ਮੱਖੀਆਂ ਹੀ ਖਾ ਜਾਣਗੀਆਂ ਇੱਥੇ ਜੀ, ਜਵਾਕ ਕਿਵੇਂ ਵਸਣਗੇ।
ਠੀਕ ਹੈ।
ਫਿਰ ਅਸੀਂ ਪਟੀਸ਼ਨ ਪਾਈ ਜੀ ਕਮੇਟੀ ਬਣਾ ਕੇ 16 ਮੈਂਬਰੀ ਪਿੰਡ ਦੀ।
ਅੱਛਾ।
ਹਾਂ, ਉਹ 'ਚ ਫਿਰ ਸਾਨੂੰ ਸਰਕਾਰ ਨੂੰ ਸੁਣਵਾਈ ਹੋ ਗਈ ਸਾਡੀ ਹਾਈ ਕੋਰਟ ਜੀ, ਸਰਕਾਰ ਨੂੰ ਰੋਕ ਲਾ ਤੇ ਸਾਨੂੰ ਸਟੇ ਮਿਲ ਗਈ।
ਠੀਕ ਹੈ।
ਹਾਂਜੀ, ਫਿਰ ਦੂਜੀ ਪੇਸ਼ੀ ਤੇ CBI ਦੀ ਜਾਂਚ ਲੱਗ ਗਈ ਜੀ।
ਅੱਛਾ, CBI ਜਾਂਚ ਲੱਗੀ ਆਹੋ, ਇਹ ਹੈਗੀ ਆ 8/1/2012 ਦਾ ਆਦੇਸ਼ ਹੈ ਇਹਦਾ, ਜਸਟਿਸ ਜਸਵੀਰ ਸਿੰਘ ਦਾ।
ਹਾਂ ਹਾਂਜੀ
ਠੀਕ ਹੈ।
ਹਾਂਜੀ।
ਹੂੰ। ਫਿਰ
ਉਹ ਫਿਰ ਸਟੇ CBI ਨੇ ਜਾਂਚ ਕਰੀ, ਉਹ ਵੀ ਸਾਡੇ ਸਾਰੇ ਹੱਕ 'ਚ ਲਿਖ ਗਏ ਵੀ ਹਾਂ ਇਹ ਗਲਤ ਹੈ।
ਹਾਂ।
ਹਾਂ, ਫਿਰ ਇਹਨਾਂ ਨੇ ਪ੍ਰਦੂਸ਼ਣ ਸਰਕਾਰ ਕਰਕੇ ਪ੍ਰਦੂਸ਼ਣ ਕੰਟਰੋਲ ਬੋਰਡ ਤੋਂ ਰਿਪੋਰਟ ਗਲਤ ਬਣਾਤੀ ਵੀ ਇੱਥੇ ਤਾਂ ਜੀ 10-10 ਕਿਲੋਮੀਟਰ ਕੋਈ ਜਨੌਰ ਵੀ ਨਹੀਂ।
ਅੱਛਾ।
ਹਾਂ, ਫਿਰ ਅਸੀਂ ਉੱਥੇ ਪਾਸੇ ਦੇ ਪੰਚਾਇਤਾਂ ਸੱਦ ਕੇ ਵੀ ਇੱਥੇ ਤਾਂ ਦੇਖੋ ਜੀ, ਇੱਕ ਤਾਂ ਮਾਈ ਸਰਖਾਨਾ ਧਾਰਮਿਕ ਮੰਦਿਰ ਹੈ, ਛੇਵੇਂ ਪਾਤਸ਼ਾਹ ਦਾ ਗੁਰਦੁਆਰਾ ਹੈ ਜੀ, ਮੈਸਰਖਾਨੇ ਦਾ ਮੇਲਾ ਲੱਗਦਾ 6 ਮਹੀਨੇ ਤੋਂ, ਉਹਦੇ ਵਿੱਚ ਦੀ ਪੰਜ ਕਦਮਾਂ ਰਾਹ ਸੀ, ਉਹ ਰਾਹ ਵੀ ਨਹੀਂ ਦਿਖਾਇਆ ਜੀ ਇਹਨਾਂ ਨੇ, ਪ੍ਰਦੂਸ਼ਣ ਬੋਰਡ ਵਾਲਿਆਂ ਨੇ।
ਠੀਕ ਹੈ। ਅੱਛਾ।
ਉਸ ਕਰਕੇ ਫਿਰ ਸਾਨੂੰ ਪਤਾ ਲੱਗ ਗਿਆ ਵੀ ਇਹਨਾਂ ਨੇ ਨੇੜੇ ਨੇੜੇ ਜ਼ਮੀਨ ਖਰੀਦੀ ਸੀ, ਇਹਨਾਂ ਨੇ ਲਾਭ ਦੇ ਮਾਰਿਆ ਨੇ, ਸਰਕਾਰ ਦੇ ਮਾਰਿਆ ਨੇ ਵੀ ਇੱਥੇ ਲੁੱਟ ਕਰ ਲਈ ਹੈ ਜੀ।
ਉਹ ਸਰਕਾਰ ਕਿਹੜੀ ਜਦੋਂ ਬਣੀ ਹੋਈ ਜੀ?
ਅਕਾਲੀ ਦਲ ਦੀ ਜੀ।
ਅੱਛਾ, ਤੁਹਾਡੇ ਇਲਾਕੇ ਦਾ ਕੌਣ ਸੀ ਜੀ MLA ਜਾਂ ਮੰਤਰੀ ਕੋਈ?
ਹਾਂ, ਬਿਕਰਮ ਸਿੰਘ ਮਜੀਠੀਆ ਸੀਗਾ ਮੰਤਰੀ ਜੀ।
ਉਹ ਜਿਹੜਾ ਉਹ ਤਾਂ ਉੱਧਰਲਾ ਬਟਾਲੇ ਕੰਨੀ ਦਾ ਤਾਂ ਮਜੀਠੀਆ ਦਾ। ਅੱਛਾ,
ਹਾਂ ਜੀ, ਇਹ ਆਪਣਾ ਜਿਹੜਾ ਯਾਦਵਿੰਦਰ ਜਾਦੂ ਹੈ ਜੀ, ਉਹ ਮਜੀਠੀਏ ਦਾ ਬੰਦਾ ਸੀ ਜੀ, ਇੱਥੇ ਲੁਧਿਆਣੇ ਦਾ ਯੂਥ ਵਿੰਗ ਦਾ ਪ੍ਰਧਾਨ ਸੀਗਾ ਜੀ।
ਕੀ ਉਹਨਾਂ ਦਾ ਰੋਲ ਕੀ ਸੀ ਇਹਦੇ ਵਿੱਚ?
ਉਹਨਾਂ ਜ਼ਮੀਨ ਉਹਨਾਂ ਨੇ ਖਰੀਦੀ ਆਪਣੀ ਜਨਾਨੀਆਂ ਦੇ ਨਾਲੋਂ।
ਅੱਛਾ।
ਜ਼ਮੀਨ ਇਹਨਾਂ ਨੇ ਖਰੀਦ ਕੇ ਜੀ, ਸਾਨੂੰ ਕਿਸੇ ਪਿੰਡ ਵਾਲੇ ਨੂੰ, ਪੰਚਾਇਤ ਨੂੰ ਨਹੀਂ ਪੁੱਛਿਆ, ਕਿਸੇ ਨੇ ਨਹੀਂ ਪੁੱਛਿਆ। ਇੱਕ ਦਿਨ ਪਹਿਲਾਂ ਰਾਤੇ ਰਾਤ ਖਰੀਦ ਕੇ ਦੂਜੇ ਦਿਨ ਨੂੰ ਨਗਰ ਨਿਗਮ ਦੇ ਨਾਂ ਕਰਾਤੀ।
ਅੱਛਾ।
ਉਹ 'ਚ ਇਹ 5 ਕਰੋੜ 77 ਲੱਖ ਰੁਪਇਆ ਮੁਨਾਫਾ ਲੈ ਗਏ ਜੀ ਇੱਕ ਰਾਤੇ ਰਾਤ। ਇਹ 1 ਕਰੋੜ 77 ਲੱਖ ਰੁਪਇਆ ਲੈ ਗਏ ਜੀ ਇਹ ਉਜਾੜਾ ਭੱਤਾ।
ਉਜਾੜਾ ਭੱਤਾ। ਅੱਛਾ।
ਹਾਂਜੀ, ਜਿਹੜਾ ਕਿ ਇੱਥੇ ਨਾ ਇਹਨਾਂ ਦੀ ਵੋਟ ਆ, ਨਾ ਇੱਥੇ ਮਕਾਨ ਸੀ ਕੋਈ, ਨਾ ਰਿਹਾਇਸ਼ ਸੀ, ਉਹ ਸਰਕਾਰ ਦਾ ਕਰਕੇ ਲੈ ਗਏ ਜੀ ਇਹ।
ਨਹੀਂ, ਕਿਵੇਂ ਫਿਰ ਸਰਕਾਰ ਨੇ ਇਹਨਾਂ ਨੂੰ ਕਿਵੇਂ ਦਿੱਤਾ, ਕਿਹਦੇ ਰਾਹੀਂ ਦਿੱਤਾ ਇਹਨਾਂ ਨੂੰ? ਜਿਵੇਂ ਇੱਕ ਦਿਨ ਪਹਿਲਾਂ ਇਹਨਾਂ ਨੇ ਖਰੀਦ ਲਈ ਤੇ ਦੂਜੇ ਦਿਨ ਇਹਨਾਂ ਨੇ ਦੇਤੀ ਸਰਕਾਰ ਨੂੰ, ਇਹ ਫਿਰ ਮਤਲਬ ਕਿ ਇਹਨਾਂ ਨੂੰ ਸਕੀਮ ਦਾ ਪਹਿਲਾਂ ਪਤਾ ਲੱਗਿਆ ਵੀ ਇੱਥੇ ਡੰਪ ਬਣਾਉਣਾ?
ਹਾਂਜੀ, ਹਾਂਜੀ, ਪਤਾ ਤਾਂ ਸੀਗਾ ਫਿਰ ਜੀ। ਹੁਣ ਸੁਖਬੀਰ ਦਾ ਬੰਦੇ ਸੀ, ਇੱਕ ਪਾਰਟੀ ਸੁਖਬੀਰ ਦੀ ਸੀ ਜੀ, ਇੱਕ ਮਜੀਠੀਏ ਦੀ ਸੀ। ਸਕੀਮ ਤਾਂ ਇਹਨਾਂ ਨੇ ਬਣਾਉਣੀ ਸੀਗੀ ਜੀ।
ਅੱਛਾ।
ਹਾਂ, ਸਕੀਮ ਬਣਾ ਕੇ ਇਹਨਾਂ ਨੇ ਇੱਥੇ ਸਾਡੇ 36 ਕਿੱਲੇ ਜ਼ਮੀਨ ਹੈ, 30 ਕਿੱਲੇ ਕੱਚੀ ਪਈ ਸੀਗੀ ਜੀ।
ਅੱਛਾ।
ਇੱਕ ਬੰਦਾ ਸੰਗਰੂਰ ਦਾ ਸੀਗਾ ਜੀ, ਉਹਦੇ ਕੋਲੇ ਸੀਗੀ 30 ਕਿੱਲੇ ਖਰੀਦੀ ਵੀ, ਤੇ 6 ਕਿੱਲੇ ਸਾਡੇ ਪਿੰਡ ਵਾਲੇ ਫਿਰ ਹਿੱਸੇਦਾਰੀ ਨਾਲ ਪੂਰੀ 6 ਕਿੱਲੇ ਕਿਸੇ ਦੇ 2 ਕਨਾਲਾਂ, ਕਿਸੇ 4 ਕਨਾਲ, ਉਹ ਪਾਤੇ ਇਹਨਾਂ ਨੇ 15 14 15 ਬੰਦੇ।
ਠੀਕ ਹੈ।
ਹਾਂ, ਉਹ ਫਿਰ
ਫਿਰ ਇਹ ਮੈਂ ਦੱਸੋ ਵੀ ਅਫਸਰਸ਼ਾਹੀ ਦਾ ਕੀ ਰੋਲ ਰਿਹਾ ਇਹ 'ਚ, ਕਿਹੜੇ ਕਿਹੜੇ ਅਫਸਰਾਂ ਦਾ ਰੋਲ ਰਿਹਾ ਜੀ?
ਸੱਚ ਇਹ ਇੱਕ ਤਾਂ ਆਪਣਾ DC ਸਾਹਿਬ ਸੀਗੇ ਜੀ ਰਵੀ ਭਗਤ, ਆਪਣਾ ਗੁਰਕਿਰਤ ਕਿਰਪਾਲ ਸਿੰਘ
ਅੱਛਾ, ਦੂਜਾ?
ਕਮਿਸ਼ਨਰ ਸੀਗੇ ਰਵੀ ਭਗਤ ਜੀ।
ਅੱਛਾ।
ਇੱਕ ਪ੍ਰਦੂਸ਼ਣ ਕੰਟਰੋਲ ਬੋਰਡ ਦਾ ਐਕਸ਼ਨ ਸੀਗਾ ਜੀ ਨਾਜ਼ਰ ਸਿੰਘ ਮਾਨਸ਼ਾਹੀਆ।
ਅੱਛਾ।
ਹਾਂ, ਕੁਝ ਹੋਰ ਵੀ ਮੇਰੇ ਇੰਨਾ ਯਾਦ ਨਹੀਂ ਜੀ ਥੋੜ੍ਹਾ ਜਿਹਾ ਹੁਣ।
ਅੱਛਾ, ਇਹਨਾਂ ਕੀਤਾ ਕਿਵੇਂ, ਇਹਨਾਂ ਦਾ ਕੀ ਦੋਸ਼ ਕੱਢਿਆ ਤੁਸੀਂ?
15। ਹਾਂ, ਇਹਨਾਂ ਦਾ ਰੋਲ ਜੀ ਫਿਰ ਸਰਕਾਰ ਨੇ ਇਹਨਾਂ ਤੋਂ ਕਰਾਇਆ ਸਾਰਾ ਕੁਛ।
ਇਹ ਜਿਹੜੀ CBI ਦੀ ਰਿਪੋਰਟ ਹੈ ਉਹ 'ਚ ਰੇਟ ਦੀ ਗੱਲ ਲਿਖੀ ਹੋਈ ਹੈ, 4,40,000 ਰੁਪਇਆ ਲਿਖਿਆ ਹੋਇਆ ਕਿੱਲੇ ਦਾ, ਉਹ ਦਿੱਤਾ ਕਹਿੰਦੇ 16 ਲੱਖ ਰੁਪਇਆ, ਉਹ ਕੀ ਹਿਸਾਬ ਹੈ ਜੀ?
ਉਹ ਨਹੀਂ ਸਾਡੇ ਨੋਟਿਸ 'ਚ ਹੈ ਜੀ ਮੇਰੇ ਉਹ।
ਅੱਛਾ, ਤੇ ਫਿਰ ਪੋਲਿਊਸ਼ਨ ਬੋਰਡ ਦਾ ਦੱਸੋ ਕੀ ਉਹਨਾਂ ਦੀ ਕੀ ਕੁਤਾਹੀ ਰਹੀ?
ਅਸੀਂ ਤਾਂ ਜੀ ਹੁਣ ਲਾ ਲਓ ਵੀ ਸਾਰਾ ਕੁਝ ਕੁਤਾਹੀ ਹੋਈ ਜੀ। ਫਿਰ ਜਿਹੜਾ ਕੋਈ ਪਿੰਡ ਦੀ ਰਾਏ ਨਹੀਂ ਲਈ ਸਾਡੇ ਕੋਈ, ਜਿਹੜਾ MLA ਸੀ ਮੌਕੇ ਦਾ, ਉਹਦੀ ਵੀ ਨਹੀਂ ਰਾਏ ਲਈ।
ਹਾਂ, ਹੋਰ ਕੋਈ ਦੱਸਣਾ ਚਾਹੁੰਦਾ? ਜੀ ਇੱਕ ਹੋਰ ਗੱਲ ਕਹਿੰਦੇ ਵੀ ਬੰਦੇ ਬਹੁਤ ਇਕੱਠੇ ਕਰਤੇ ਸੀ, ਪੁਲਿਸ ਬੜੀ ਆ ਗਈ ਸੀ, ਉਹ ਕਾਹਦੇ ਲਈ ਆਈ ਸੀ?
ਹਾਂ, ਪੁਲਿਸ ਤਾਂ ਜੀ ਫਿਰ ਉਹ ਦਬਾਅ ਦੇ ਮਾਰੇ ਆਏ ਸੀ ਜੀ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਲਾਈਆਂ ਇੱਥੇ, 6 ਥਾਣਿਆਂ ਦੀ ਪੁਲਿਸ ਸੀਗੀ ਜੀ।
ਨਹੀਂ, ਕਿਵੇਂ ਤੁਸੀਂ ਕੋਈ ਜਲੂਸ ਜਲਾਸ ਕਰਦੇ ਸੀ?
ਨਹੀਂ, ਅਸੀਂ ਰੋਕਦੇ ਸੀ, ਅਸੀਂ ਆਖਿਆ ਵੀ ਸਾਡੇ ਇੱਥੇ ਨਹੀਂ ਲੱਗਣ ਦੇਣਾ।
ਅੱਛਾ।
ਹਾਂਜੀ, ਫਿਰ ਮੈਂ ਪਾਸੇ ਆਸੇ ਦੀਆਂ ਪੰਚਾਇਤਾਂ ਵੀ ਇਕੱਠੀਆਂ ਕਰ ਲਈਆਂ ਜੀ, ਅਸੀਂ 200 ਬੰਦਾ ਸੀਗੇ ਇੱਥੇ ਇਕੱਠੇ।
ਹਾਂ।
ਫਿਰ ਇਹ ਕਹਿੰਦੇ ਸਾਨੂੰ ਵੀ ਬਿਆਨ ਦਿਓ, ਤੁਹਾਨੂੰ ਕੀ ਤਕਲੀਫ ਹੈ। ਫਿਰ ਅਸੀਂ ਬਿਆਨ ਦਿੱਤੇ ਵੀ ਸਾਨੂੰ ਤਾਂ ਇੱਥੇ ਸਾਰੀ ਤਕਲੀਫ ਹੈ।
ਜੀ, ਉਦੋਂ ਫਿਰ ਪੁਲਿਸ ਕਿਹਨੇ ਭੇਜੀ? ਉਦੋਂ ਕੌਣ ਸੀ ਐਸਐਸਪੀ ਤੇ ਡੀਸੀ ਕੌਣ ਸੀ ਉਦੋਂ?
ਡੀਸੀ ਸੀਗਾ ਜੀ ਕਿਰਪਾਲ ਸਿੰਘ।
ਅੱਛਾ।
ਤੇ ਉਮਾ ਸ਼ੰਕਰ ਉਹਦਾ ਕਮਿਸ਼ਨਰ ਸੀਗਾ ਜੀ, ਜਦੋਂ ਪੁਲਿਸ ਆਈ ਉਮਾ ਸ਼ੰਕਰ ਨਾਲ ਸੀਗਾ ਜੀ। ਪਹਿਲਾਂ ਸਾਡੇ ਐਸਡੀਐਮ ਰਹੇ ਜੀ ਫੂਲ।
ਉਮਾ ਸ਼ੰਕਰ।
ਹਾਂਜੀ ਹਾਂ।
ਅੱਛਾ।
ਹਾਂ, ਫਿਰ ਇਹ ਮੈਨੂੰ ਕਹਿੰਦਾ ਵੀ ਤੈਨੂੰ ਕੀ ਤਕਲੀਫ ਆ? ਮੈਂ ਕਿਹਾ ਮੈਨੂੰ ਸਾਰੀ ਤਕਲੀਫ ਹੈ, ਦੱਸੋ।
ਹਾਂ, ਹੁਣ ਤੁਹਾਡੇ ਪਿੰਡ ਦੇ ਕੀ ਮਾਹੌਲ ਹੈ ਜੀ? ਹੁਣ ਪਿੰਡ ਵਾਲੇ ਕੀ ਕਹਿੰਦੇ ਵੀ ਲੱਗਣ ਨਹੀਂ ਦੇਣਾ ਸੀ ਜਮਾਂ ਹੀ?
ਹਾਂਜੀ ਹਾਂ, ਪਿੰਡ ਤਾਂ ਹੁਣ ਅਸੀਂ ਉਹਨੂੰ ਕਿਹਾ ਸੀ, ਮੈਂ ਉੱਥੇ ਕਿਹਾ ਸੀ, ਮੈਂ ਕਿਹਾ ਦੇਖੋ ਸਾਨੂੰ ਮਾਰ ਕੇ ਤਾਂ ਬੇਸ਼ੱਕ ਸਾਡੀ ਛਾਤੀ ਤੇ ਲਤੜ ਕੇ ਤੁਸੀਂ ਲਾ ਦਿਓ, ਉਹ ਨਹੀਂ ਲੱਗਣ ਦਿੰਦੇ। ਹਾਂ।
ਤੁਹਾਡੇ ਪਿੰਡ ਦੀ ਆਬਾਦੀ ਕਿੰਨੀ ਹੈ ਜੀ?
ਸਾਡੀ ਆਬਾਦੀ ਹੈਗੀ ਜੀ ਕੋਈ 2000 ਹੋਊ।
ਤੇ ਇਸ ਵਕਤ ਆਮ ਆਦਮੀ ਪਾਰਟੀ ਦਾ ਐਮਐਲਏ ਇੱਥੇ?
ਐਮਐਲਏ ਸਾਡੇ ਹੁਣ ਸੁਖਬੀਰ ਸਿੰਘ ਆ ਜੀ, ਉਹ ਮਾਈ ਸਰਕਾਨਾ।
ਕਿਹੜੀ ਪਾਰਟੀ ਦਾ ਉਹ?
ਆਪ ਵਾਲਿਆਂ ਦਾ।
ਅੱਛਾ ਅੱਛਾ ਅੱਛਾ। ਉਹ ਤੁਹਾਡੀ ਹਮਾਇਤ ਕਰਦਾ?
ਨਹੀਂ, ਉਹ ਤਾਂ ਬੇਕਾਰ ਹੀ ਹੈ ਜੀ, ਤੈਨੂੰ ਪਤਾ ਹਵਾ ਕਰਕੇ ਬਣ ਗਈ, ਉਹਦਾ ਪਿੰਡ ਦਾ ਪੰਚਾਇਤ ਮੈਂਬਰ ਵੀ ਨਹੀਂ ਬਣਿਆ ਜੀ, ਹੈ ਤਾਂ ਆਪਾਂ ਤੋਂ 3 ਕਿਲੋਮੀਟਰ ਤੇ ਜੀ।
ਅੱਛਾ, ਕੋਈ ਹੋਰ ਤੁਸੀਂ ਦੱਸਣਾ ਚਾਹੁੰਦੇ ਹੋ?
ਉਹ ਮੈਂ ਮੁੱਖ
ਮੈਂ ਤੁਹਾਡੀ ਖਬਰ ਇਹ ਚਲਾਉਂਗਾ ਸਾਰੀ, ਇਹ ਤੁਹਾਡੀ ਗੱਲਬਾਤ ਮੈਂ ਸਾਰੀ।
ਹਾਂ ਲਵਾ ਦੀ ਲਵਾ, ਕੋਈ ਗੱਲ ਨਹੀਂ। ਤੁਹਾਨੂੰ ਅਸੀਂ ਆਪਣਾ ਜੇ ਕਹੋ ਤਾਂ ਬਸ ਸਟੈਪ ਤੇ ਮੇਰੇ ਨਾਲ ਮੁੰਡਾ ਸੁਖਦੇਵ ਸਿੰਘ ਆ, ਉਹ ਵੀ ਮੇਰੇ ਨਾਲ ਕਨਵੀਨਰ ਹੈ ਇਹਦੇ ਨਾਲ ਕੇਸ 'ਚ।
ਅੱਛਾ, ਉਹ ਕੁਝ ਦੱਸਣਾ ਚਾਹੁੰਦਾ ਸੁਖਦੇਵ ਸਿੰਘ?
ਉਹਦੇ ਨਾਲ ਹਾਂ ਹਾਂ, ਉਹ ਦੱਸੂਗੀ ਜੀ ਤੁਹਾਨੂੰ, ਉਹ ਪੜ੍ਹਿਆ ਲਿਖਿਆ ਥੋੜ੍ਹਾ ਜਿਹਾ ਬੰਦਾ, ਆਰਮੀ ਦਾ ਨਾਲੇ ਆਇਆ ਵਾ।
ਠੀਕ ਹੈ ਜੀ, ਕਰਾਓ ਜੀ ਗੱਲ ਉਹਨਾਂ ਨਾਲ।
ਉਹਦੇ ਨਾਲ।
ਸਤਿ ਸ਼੍ਰੀ ਅਕਾਲ ਜੀ ਸੁਖਦੇਵ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂ ਬਾਈ ਜੀ, ਸੁਣਾਓ ਗੱਲਬਾਤ ਕੀ ਤੁਹਾਡੇ ਪਿੰਡ ਦਾ? ਇਹ ਬਹੁਤ ਕੋਰਟ 'ਚ ਬੜਾ ਰੌਲਾ ਪਿਆ ਹੋਇਆ, ਕੋਰਟ 'ਚ ਵੀ ਇਹ ਤੁਹਾਡਾ ਜਿਹੜੀ ਹੈਗੀ ਦਰਖਾਸਤ ਦੱਬੀ ਦੁੱਬੀ ਗਈ, ਕਿਵੇਂ ਕਿ ਦੱਬੀ ਗਈ?
ਇਹ ਕਈ ਵਾਰੀ ਖੁਲਾਈ ਸੀਗੀ, ਖੁਲਾਈ ਹੈ ਜੀ ਅਸੀਂ। ਸੋਲਿਸਿਟਰ ਜਨਰਲ ਹੈ ਜਿਹੜਾ, ਉਹ ਦਬਾ ਦਿੰਦਾ ਜੀ।
ਕਿਹੜਾ ਜਨਰਲ?
ਸੋਲਿਸਿਟਰ ਜਨਰਲ ਕਹਿੰਦੇ ਜੀ।
ਐਡਵੋਕੇਟ ਜਨਰਲ ਹੋਊਗਾ।
ਹਾਂਜੀ ਹਾਂਜੀ, ਸੌਰੀ, ਐਡਵੋਕੇਟ ਜਨਰਲ, ਹਾਂਜੀ ਹਾਂਜੀ।
ਅੱਛਾ, ਉਹ ਦਬਾ ਦਿੰਦਾ।
ਹਾਂਜੀ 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 ਹਾਂਜੀ
ਅੱਛਾ, ਉਹ ਜਿਹੜਾ ਐਡਵੋਕੇਟ ਜਨਰਲ ਸੀ ਜਿਹੜਾ ਦਬਾਉਂਦਾ ਸੀਗਾ, ਉਹਦੇ ਤੇ ਦਬਾਅ ਕਿਹਦਾ ਸੀ?
ਹਾਂਜੀ। ਉਹਦਾ ਅਕਾਲੀ ਸਰਕਾਰ ਦਾ ਜੀ, ਅਕਾਲੀਆਂ ਨੇ ਲਵਾਇਆ ਸੀਗਾ ਜੀ।
ਅੱਛਾ।
ਹਾਂਜੀ, ਅਕਾਲੀ ਸਰਕਾਰ ਵੇਲੇ ਲੱਗੇ ਸੀ, ਹਰਸਿਮਰਤ ਕੌਰ ਵੇਲੇ।
ਹਾਂ, ਤੇ ਫਿਰ ਉਦੋਂ ਬਾਅਦ ਤਾਂ ਕਾਂਗਰਸ ਦੀ ਸਰਕਾਰ ਵੀ ਰਹਿ ਗਈ 5 ਸਾਲ।
ਕਾਂਗਰਸ ਵਾਲੇ ਵੀ ਮਿਲ ਜਾਂਦੇ ਜੀ, ਇਹਨਾਂ ਦੀ ਗੱਲ ਇੱਕੋ ਗੱਲਬਾਤ ਹੀ ਇਹਨਾਂ ਦੀ।
ਕਾਂਗਰਸ ਤੇ ਅਕਾਲੀਆਂ ਦੀ ਇੱਕ ਗੱਲ ਸੀ।
ਨਹੀਂ, ਕਾਂਗਰਸ ਵਾਲੇ, ਕਾਂਗਰਸ ਵੇਲੇ ਵੀ ਸਾਡੀ ਦੋ ਤਿੰਨ ਵਾਰੀ ਇਹਨਾਂ ਨੇ ਦਬਾਈ ਹੈ ਫਾਈਲ ਜੀ।
ਇਹ ਤੁਹਾਡੀ ਫਾਈਲ ਦਬਾਈ ਹੈ ਕਿ ਗੁੰਮ ਕਰਾਤੀ ਹਾਈ ਕੋਰਟ ਚੋਂ?
ਇਹ ਖੜਾਉਂਦੇ ਰਹੇ ਜੀ ਆ ਕੇ, ਅਸੀਂ ਉਦੋਂ ਕੱਢਦੇ ਹੁੰਦੇ ਰੇਹੜੀ ਜੀ ਤੇ ਲੈ ਕੇ ਆਉਂਦੇ ਸੀਗੇ, ਤੇ ਗੁੰਮ ਨਹੀਂ ਕਰੀ ਜੀ, ਦਬਾਈ ਹੋਈ ਸੀਗੀ।
ਅੱਛਾ।
ਆ ਕੇ ਅਸੀਂ ਕਈ ਵਾਰੀ ਖੁਲਾਈ ਹੈ ਜੀ। ਰਮਨਦੀਪ ਪੰਧੇਰ ਸਾਡਾ ਸੀਗਾ ਐਡਵੋਕੇਟ ਸੀ, ਉਹ ਤਾਂ ਮੇਰੇ ਖਿਆਲ ਹੁਣ ਸੀਨੀਅਰ ਹੋ ਗਏ ਜੀ।
ਹਾਂ, ਹੁਣ ਮਤਲਬ ਕਿ ਕੇਸ ਤੁਹਾਡਾ ਕੇਸ ਤਾਂ ਦੱਬਿਆ ਹੀ ਪਿਆ, ਹੁਣ ਕਰੋਗੇ ਕੀ ਫਿਰ ਅੱਗੇ?
ਫਿਰ ਖੁਲਵਾ ਲੈਂਦੇ ਜੀ, ਆ ਜਾਂਗੇ। ਠੀਕ ਠੀਕ।
ਚੰਗਾ ਜੀ, ਸਤਿ ਸ਼੍ਰੀ ਅਕਾਲ।
ਦੋਸਤੋ, ਤੁਸੀਂ ਇਹ ਮੁਲਾਕਾਤ ਸੁਣੀ।
ਸਾਨੂੰ ਅੱਜ ਜਾਣਕਾਰੀ ਪ੍ਰਾਪਤ ਹੋਈ ਆ ਕਿ ਹਾਈ ਕੋਰਟ ਦੇ ਪ੍ਰਬੰਧਕ ਇਸ ਗੱਲ ਦੀ ਘੋਖ ਕਰ ਰਹੇ ਆ ਕਿ ਇਹ ਵਰਤਾਰਾ ਵਾਪਰਿਆ ਕਿਵੇਂ, ਕਿ 13 ਸਾਲ ਪਟੀਸ਼ਨ ਪੈਂਡਿੰਗ ਰਹਿ ਗਈ, 9 ਸਾਲ ਤੋਂ ਬਾਅਦ ਚ ਇਹਦੀ ਸੁਣਵਾਈ ਨਹੀਂ ਹੋਈ 2015 ਤੋਂ ਬਾਅਦ, ਤੇ ਅੱਜ ਵੀ ਪਤਾ ਨਹੀਂ ਇਹਦੀ ਤਰੀਕ ਅਗਲੀ ਕਿਹੜੀ ਆ। ਪੋਰਟਲ ਤੋਂ ਪਤਾ ਨਹੀਂ ਲੱਗਦਾ। ਪੋਰਟਲ ਤੇ 4/2/2015 ਤੋਂ ਬਾਅਦ ਕੋਈ ਵੀ ਜ਼ਿਮਨੀ ਆਰਡਰ, ਜਿਹਨੂੰ ਕਹਿੰਦੇ ਆ ਆਦੇਸ਼ ਹੁਕਮ ਦਾ ਜਿਹੜਾ ਜੱਜ ਸਾਹਿਬ ਦਾ, ਉਹ ਹੈ ਨਹੀਂਗਾ, ਅਵੇਲੇਬਲ ਹੈ ਨਹੀਂ। So we have gone by the content available on the portal, website ਤੇ ਜੋ ਮੌਜੂਦ ਹੈ ਉਹਦੇ ਸੰਬੰਧ ਦੇ ਵਿੱਚ ਉਹਨੂੰ ਧਿਆਨ 'ਚ ਰੱਖ ਕੇ ਅਸੀਂ ਪਹਿਲੀ ਖਬਰ ਐਪੀਸੋਡ ਨੰਬਰ 460 ਚਲਾਈ ਤੇ ਆਹ ਹੁਣ ਜਿਹੜੀ ਦੂਜੀ ਆ ਇਹ ਵੀ ਉਸੇ ਸੰਬੰਧ ਦੇ ਵਿੱਚ ਚਲਾ ਰਹੇ ਹਾਂ। ਅਸੀਂ ਪਹਿਲਾਂ ਵੀ ਪ੍ਰਾਰਥਨਾ ਕੀਤੀ ਸੀ, ਪ੍ਰੇਅਰ ਕੀਤੀ ਸੀ ਜੱਜ ਸਾਹਿਬਾਨ ਨੂੰ, ਜੁਡੀਸ਼ਰੀ ਨੂੰ, ਕਿ ਇਸ ਮਾਮਲੇ ਦੀ ਘੋਖ ਕੀਤੀ ਜਾਏ, ਸੱਚਾਈ ਤੱਕ ਪਹੁੰਚਿਆ ਜਾਏ। ਕਿਹੜੀਆਂ ਤਾਕਤਾਂ ਨੇ, ਸ਼ਕਤੀਆਂ ਨੇ ਜਿਹੜੀਆਂ ਹਾਈ ਕੋਰਟ ਦੇ ਅੰਦਰ ਹੀ ਬੈਠੀਆਂ ਨੇ ਤੇ ਉਹ ਇਦਾਂ ਦੇ ਕੰਮ ਕਰੀ ਜਾਂਦੀਆਂ ਨੇ। ਅਸੀਂ ਨਾਲੇ ਇਹ ਵੀ ਕਿਹਾ ਸੀ ਤੇ ਦੁਬਾਰਾ ਕਹਿ ਦਿੰਦੇ ਹਾਂ, ਅਸੀਂ ਜੱਜਿਸ ਨੂੰ ਤੇ ਅਦਾਲਤਾਂ ਨੂੰ ਬਹੁਤ ਹਾਈ ਐਸਟੀਮ ਦਿੰਦੇ ਹਾਂ, ਯਾਨੀ ਕਿ ਬਹੁਤ ਸਤਿਕਾਰ ਕਰਦੇ ਹਾਂ। ਭਾਰਤ ਦੇ ਵਿੱਚ ਜੇ ਕਿਸੇ ਤੋਂ ਆਸ ਹੈ ਤਾਂ ਅਦਾਲਤਾਂ ਤੋਂ ਆ, ਜੁਡੀਸ਼ਰੀ ਤੇ ਬਹੁਤ ਹੋਪ ਆ, ਕਿਉਂਕਿ ਸਾਡਾ ਜਿਹੜਾ ਸਿਆਸਤ ਦੇ ਵਿੱਚ ਨਿਗਾਰ ਆ ਰਿਹਾ, ਡੈਮੋਕ੍ਰੇਸੀ ਖਰਾਬ ਹੋ ਰਹੀ ਆ, ਅਤਿਆਚਾਰ ਹੋ ਰਿਹਾ, ਸਾਨੂੰ ਉਮੀਦ ਸਿਰਫ ਅਦਾਲਤਾਂ ਤੋਂ ਹੈ। So we have to cooperate and respect the courts, thereby the judges also. ਤੇ ਅਸੀਂ ਇਸ ਐਪੀਸੋਡ ਨੂੰ ਇੱਥੇ ਕਰਦੇ ਹਾਂ ਜੀ ਅੰਤ। ਤੁਸੀਂ ਆਪਣੇ ਵਿਚਾਰ ਸਾਡੇ ਕਮੈਂਟ ਬਾਕਸ ਵਿੱਚ ਲਿਖਿਓ, ਜ਼ਰੂਰ ਲਿਖਿਓ, ਦੱਸਿਓ ਤੁਹਾਡੀ ਕੀ ਭਾਵਨਾ, ਕੀ ਮਹਿਸੂਸ ਕਰਦੇ ਹੋ। ਜੇ ਤੁਸੀਂ ਹਾਈ ਕੋਰਟ ਨੂੰ ਕੋਈ ਆਪਣਾ ਸੰਦੇਸ਼ ਦੇਣਾ ਚਾਹੁੰਦੇ ਹੋ, ਉਹ ਵੀ ਕਮੈਂਟ ਬਾਕਸ 'ਚ ਲਿਖੋ, ਤਾਂ ਕਿ ਹਾਈ ਕੋਰਟ ਦੇ ਜਿਹੜੇ ਪ੍ਰਬੰਧਕ ਹੈ ਉਹ ਖੁਦ ਪੜ੍ਹ ਲੈਣ ਕਿ ਲੋਕਾਂ ਦੇ ਵਿੱਚ ਕੀ ਵਿਚਾਰ ਬਣ ਰਿਹਾ ਹਾਈ ਕੋਰਟਸ ਬਾਰੇ ਜਾਂ ਕੇਸਾਂ ਬਾਰੇ, ਵਕੀਲਾਂ ਬਾਰੇ, ਉਹ ਸਾਰਾ ਕੁਝ ਤੁਸੀਂ ਲਿਖਿਓ। Because ਸਾਡੀ ਕੋਸ਼ਿਸ਼ ਹੈ ਕਿ ਸਾਡਾ ਚੈਨਲ ਇੱਕ ਪਲੇਟਫਾਰਮ ਬਣੇ, ਜਿਹਨੂੰ ਕਹਿੰਦੇ ਆ ਵੀ ਰਿਲੇਸ਼ਨਸ਼ਿਪ ਬਣੇ, ਇੱਕ ਸੰਵਾਦ ਸ਼ੁਰੂ ਹੋਏ, ਕਮੈਂਟ ਬਾਕਸ ਰਾਹੀਂ ਸ਼ੁਰੂ ਹੋ ਜੇ, ਯਾਨੀ ਕਿ interface between people and the courts। ਉਸ ਦੇ ਸੰਬੰਧ ਵਿੱਚ ਬੇਨਤੀ ਕਰਦੇ ਹਾਂ, ਜ਼ਰੂਰ ਕਮੈਂਟ ਪਾਇਓ ਤੇ ਬੇਨਤੀ ਕਰਾਂਗੇ ਹਾਈ ਕੋਰਟ ਦੇ ਪ੍ਰਬੰਧਕਾਂ ਨੂੰ, ਤੁਸੀਂ ਸਾਡਾ ਚੈਨਲ ਜ਼ਰੂਰ ਵੇਖਿਓ, ਖਾਸ ਕਰਕੇ ਇਹ ਖਬਰ ਤੇ ਜੇ ਕੋਸ਼ਿਸ਼ ਕਰੋ, ਟਾਈਮ ਕੱਢੋ ਤੇ ਕਮੈਂਟ ਵੀ ਜ਼ਰੂਰ ਪੜ੍ਹਿਓ, ਤੁਹਾਨੂੰ ਉਹਦੇ ਨਾਲ ਲੋਕਾਂ ਦੀ ਭਾਵਨਾ ਦਾ ਜ਼ਰੂਰ ਪਤਾ ਲੱਗੂਗਾ। ਮੈਨੂੰ ਰਜਿੰਦਰ ਸਿੰਘ ਤੱਗੜ ਨੂੰ ਆਗਿਆ ਦਿਓ ਜੀ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।